ਧਾਕੜ ਫਿਲਮ ਦੇ ਵਿੱਚ ਆ ਰਹੇ ਹੋ, ਡਾਕੂਆਂ ਦਾ ਮੁੰਡਾ, ਲੇਕਿਨ ਇਹਦੇ ਵਿੱਚ ਕਿਰਦਾਰ ਕਿੱਦਾਂ ਦਾ ਹੈ? ਜਿੱਦਾਂ ਅਸੀਂ ਸੁਣ ਰਹੇ ਸੀਗੇ, ਤੁਸੀਂ ਕਿਹਾ ਕਿ ਇਮੋਸ਼ਨਲ ਕਰੇਗਾ ਮੇਰਾ ਕਿਰਦਾਰ, ਰਾਈਟ? ਸੋ ਮੈਂ ਜ਼ਰੂਰ ਜਾਣਨਾ ਚਾਹੁੰਦੀ ਤੁਹਾਡੇ ਕਿਰਦਾਰ।
ਅਸਲ 'ਚ ਆਪਾਂ ਕੁੜੀਆਂ ਬਹੁਤ ਇਮੋਸ਼ਨਲ ਹੁੰਦੀਆਂ, ਰਾਈਟ? ਤੇ ਅਸੀਂ ਜਿੰਨੀਆਂ ਮਰਜ਼ੀ ਧਾਕੜ ਹੋ ਜਾਈਏ, ਬਟ ਉਹ ਸੌਫਟ ਕਾਰਨਰ, ਮਤਲਬ ਉਹ ਆਪਣਾ ਦਿਲ ਬਹੁਤ ਜ਼ਿਆਦਾ ਸੌਫਟ ਹੁੰਦਾ ਤੇ ਅਸੀਂ ਬਹੁਤ ਪਿਆਰ ਦੇ ਵਿੱਚ ਕਿੰਨੀਆਂ ਝੱਲੀਆਂ ਹੁੰਦੀਆਂ। ਜੇ ਅਸੀਂ ਕਿਸੇ ਨਾਲ ਕਮਿਟਡ ਰਿਲੇਸ਼ਨਸ਼ਿਪ ਦੇ ਵਿੱਚ ਅਸੀਂ ਮਾਂ ਵਾਂਗੂ ਵੀ ਕੇਅਰ ਕਰਦੀਆਂ ਹਨਾ, ਅਸੀਂ ਜੇ ਉਹਦੇ ਪਾਰਟਨਰ ਆ ਉੱਦਾਂ ਵੀ ਕੇਅਰ ਕਰਦੇ ਆ, ਤੇ ਤੁਹਾਨੂੰ ਬਾਣੀ ਇਹਦੇ ਵਿੱਚ ਉੱਦਾਂ ਦੀ ਦੇਖਣ ਨੂੰ ਮਿਲੂਗੀ, you Can't even imagine ਕਿ ਇਸ ਕਰੈਕਟਰ ਦੇ ਵਿੱਚ ਮੈਂ ਇੰਨਾ ਜ਼ਿਆਦਾ ਡੁੱਬ ਗਈ ਨਾ ਪਿਛਲੇ ਛੇ ਸੱਤ ਮਹੀਨਿਆਂ ਤੋਂ, ਤੇ ਪਰ ਉਹ ਮੈਨੂੰ ਨੁਕਸਾਨ ਕਰਦਾ ਪਿਆ ਮੇਰੀ ਪਰਸਨਲ ਲਾਈਫ ਦੇ ਵਿੱਚ ਕਿ ਮੈਂ ਹਰ ਨਿੱਕੀ ਨਿੱਕੀ ਚੀਜ਼ ਤੇ ਰੋ ਪੈਂਦੀ ਹਾਂ, ਇੰਨੀ ਓਵਰ ਇਮੋਸ਼ਨਲ ਹੋ ਗਈ। ਮੈਂ ਕਹਿੰਦੀ ਹਾਂ ਬਸ ਮੈਂ ਪੰਦਰਾਂ ਵੀਹ ਦਿਨ ਹੋਰ ਸ਼ਾਇਦ ਵੀ ਬਾਬਾ ਜੀ ਮੈਨੂੰ ਪਲੀਜ਼ ਇਸ ਕੈਰੈਕਟਰ ਚੋਂ ਕੱਢ ਦਿਓ ਕਿ ਮੈਂ ਇੰਨੀ ਜ਼ਿਆਦਾ ਇਮੋਸ਼ਨਲ ਹੋ ਗਈ। ਜੇ ਉੱਥੇ ਕੁਛ ਵੀ ਇੱਦਾਂ ਦਾ ਹੁੰਦਾ ਸੀ, ਕਿਉਂਕਿ ਉਹ ਕੈਰੈਕਟਰ ਦੀ ਡਿਮਾਂਡ ਹੀ ਇੱਦਾਂ ਦੀ ਸੀਗੀ। ਮੈਂ ਓਵਰ ਇਮੋਸ਼ਨਲ ਇੰਨੀ ਜ਼ਿਆਦਾ ਐਕਚੁਅਲ ਦੇ ਵਿੱਚ, ਰੀਅਲ ਲਾਈਫ ਦੇ ਵਿੱਚ ਨਹੀਂ ਆ, ਹੈਗੀ ਆ ਇਮੋਸ਼ਨਲ, ਪਰ ਇੰਨੀ ਨਜਾਇਜ਼ ਨਹੀਂ ਆ ਜਿੰਨਾ ਮੈਨੂੰ ਇਸ ਮੂਵੀ ਨੇ ਕਰਤਾ। ਮੈਂ ਜਿੰਨੀ ਵਾਰੀ ਸਕ੍ਰਿਪਟ ਸੁਣੀ, ਮੈਂ ਉਨੀ ਵਾਰੀ ਰੋਈ। ਈਵਨ ਦੇਵ ਸਰ, ਤੁਸੀਂ ਸੋਚੋ ਮੁੰਡੇ ਵੀ ਸਕ੍ਰਿਪਟ ਸੁਣ ਕੇ ਜੇ ਰੋ ਰਹੇ ਆ। ਦੇਵ ਸਰ ਦਾ ਵੀ ਇਹੀ ਕਹਿਣਾ ਸੀ ਕਿ ਮੈਂ ਵੀ ਜੇ ਤਿੰਨ ਚਾਰ ਵਾਰੀ ਉਦੋਂ ਸਟਾਰਟਿੰਗ 'ਚ ਸੁਣੀ ਨਾ, ਮੈਂ ਬਹੁਤ ਇਮੋਸ਼ਨਲ ਹੋ ਗਿਆ।